ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ।
ਸਾਰੀ
ਸਵੇਰ ਦਾ ਟਾਈਮ ਹੈ, ਅੱਜ ਐਤਵਾਰ ਦਾ ਦਿਨ ਹੈ। ਅੱਗੇ ਨਾ ਸਾਰੇ ਨਹੀਂ, ਸਾਰੇ ਚੀਰਨੇ, ਸਾਰੇ ਚੀਰ ਦੋ।
ਦੇਖ ਕੇ ਪਾ ਲਾਂਗੇ।
ਤੇ ਅੱਜ ਹੈਗਾ ਐਤਵਾਰ ਦਾ ਦਿਨ, ਛੁੱਟੀ ਵਾਲਾ। ਤੇ ਹੁਣ ਬਣਾਉਣ ਲੱਗੇ ਆ ਕੜੀ। ਅੱਜ ਮੈਂ ਕੜੀ ਬਣਾਉਂਗੀ। ਪਹਿਲਾਂ ਤਾਂ ਦਹੀਂ 'ਚ ਇਕੱਲਾ ਬਸ ਐਵੇਂ ਹੀ ਤੜਕਾ ਲਾ ਕੇ, ਵਿੱਚ ਰਾਇਤਾ ਜਿਹਾ ਬਣਾ ਕੇ ਵਧੀਆ ਜਿਹਾ, ਉਹੀ ਬਸ ਰੋਟੀ ਖਾਣ ਦੀ ਸਲਾਹ ਤੀ। ਫਿਰ ਮੈਂ ਕਿਹਾ ਚੱਲ ਯੂਵੀ ਨੂੰ ਛੁੱਟੀ ਆ, ਵੀ ਕੜੀ ਮੈਂ ਧਰ ਦੂੰਗੀ ਸਵੇਰੇ ਉੱਠ ਕੇ, ਤਾਂ ਕਰਕੇ ਫਿਰ ਅੱਜ ਹੁਣ ਕੜੀ ਬਣਾਉਣ ਦਾ ਆਈਡੀਆ ਆ ਗਿਆ। ਹੁਣ ਕੜੀ ਉਹ ਬਣਾਵਾਂਗੇ। ਨਾਲੇ ਹੁਣ ਸਾਉਣ ਵੀ ਚਲੇ ਗਿਆ, ਬਸ ਸਾਉਣ ਦਾ ਮਹੀਨਾ ਵੀ ਖਤਮ ਹੋ ਗਿਆ।
ਅੱਧ ਚੜ ਗਈ।
ਹੂੰ।
ਅੱਜ 5:30 ਹੋ ਗਏ।
ਅੱਗੇ ਕਿੰਨੇ ਵਜੇ ਉੱਠੇ? 5 ਵਜੇ।
ਅੱਜ 5 ਵਜੇ ਉੱਠੇ। 8 ਵਜੇ ਉੱਠ ਕੇ
ਗੋਹੇ ਗਿੱਲੇ ਆ ਹਜੇ ਵੀ ਹਨਾ।
ਸਲਾਬ ਚੜ ਗਈ। ਕੱਲ ਮੀਂਹ ਨੀ ਪਿਆ?
ਕੱਲ ਨਾ ਦੁਪਹਿਰੇ ਬਹੁਤ ਜ਼ਿਆਦਾ ਮੀਂਹ ਆਇਆ।
ਉਹਦੇ ਕਰਕੇ ਸਲਾਬ ਚੜ ਗਈ।
ਇਹ ਬਸ ਇੱਕੋ ਲਖਤ ਨਾ ਗਿਰਦਾ ਸੁਣਿਆ ਹੀ ਹੈ, ਪਤਾ ਵੀ ਨਹੀਂ ਲੱਗਿਆ।
ਕੱਲ ਤਾਂ ਹੁਣ ਫਿਰ ਧੁੱਪ ਸੀ।
ਪਹਿਲਾਂ ਐ ਵੀ ਛੋਟੀ ਛੋਟੀਆਂ ਕਿਣੀਆਂ ਤੇ ਸਟਾਰਟ ਹੋਵੇ, ਛੋਟੇ ਛੋਟੇ ਕਿਣੀਆਂ ਤੇ ਵੀ ਨਹੀਂ ਸਟਾਰਟ ਹੋਇਆ, ਇੱਕੋ ਲਖਤ ਦਗੜ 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 ਮੀਂਹ ਆ ਗਿਆ ਇੱਕੋ ਲਖਤ। ਮੈਂ ਕਰੀ ਇੰਨਾ ਮੀਂਹ ਕਦੇ ਰੁਕ ਜੇ ਕਰੇ, ਪੈ ਜੇ ਪੈ ਜੇ ਕਰੇ, ਕਦੇ ਰੁਕ ਜੇ ਕਰੇ, ਜਿਵੇਂ ਬੱਦਲ ਉੜੀ ਖੜਿਆ ਹੁੰਦਾ ਏ।
ਅੱਜ ਤਾਂ ਧੁੱਪ ਹੋ ਗਈ।
ਵੀ ਬਾਲਟੀਆਂ ਭਰ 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 ਪੈ ਪੈ ਲਾਏ ਬੰਦੇ ਆ, ਇੰਨੀ ਤੇਜ਼ ਇੱਕੋ ਲਖਤ ਇੰਨੀ ਤੇਜ਼ ਹੈ।
ਜਿਵੇਂ ਗੋਲੀ ਵਾਂਗ ਆਇਆ, ਖੜਕਾ ਇੰਨਾ ਹੋਇਆ ਇੱਕੋ ਲਖਤ।
ਹੋਰ ਇੰਨਾ ਖੜਕਾ ਦੇ ਗੋਹੇ ਵੀ ਸਾਰੇ ਸਲਾਬ ਗਏ, ਧਰਤੀ ਗਿੱਲੀ ਪਈ ਆ, ਕੰਧਾਂ ਗਿੱਲੀਆਂ ਪਈਆਂ। ਇਹ ਨੀ ਮੈਨੂੰ ਲੱਗਦਾ 3 ਦਿਨ ਸੁੱਕਦੀਆਂ ਹੁਣ ਬਸ।
ਕਣਾ ਵੀ ਮੋਟਾ ਮੋਟਾ ਤਾ।
ਆ ਅੱਗ ਜੀ ਰਾਤ ਦੀ ਚੜਦੀ
ਜੇ ਧੁੱਪ ਨਿਕਲੇ ਚੰਗੀ ਤਰ੍ਹਾਂ ਐਨ 3 ਦਿਨ ਫੇਰ ਸੁੱਕਣਗੀਆਂ ਇਹ, ਜੇ ਬੱਦਲਵਾਈ ਰਹੀ ਫੇਰ ਨਹੀਂ ਸੁੱਕਦੀਆਂ।
ਧੁੱਪੇ ਪਾਉਣੇ, ਧੁੱਪ ਲੱਗ ਜੂਗੀ।
ਸਾਰਾ ਕੁਛ ਗਿੱਲਾ ਪਿਆ ਏ ਸਾਰਾ ਕੁਛ। ਅੱਜ ਨਾ ਧੁੰਦ ਪਈ ਹੋਈ ਆ ਖੇਤਾਂ 'ਚ ਹਨਾ, ਕਿ ਧੁੰਦ 'ਚ ਸੂਰਜ ਨਹੀਂ ਚੜ੍ਹਦਾ ਉਵੇਂ ਧੁੰਦ 'ਚ ਸੂਰਜ ਚੜ੍ਹਿਆ ਹੋਇਆ ਏ।
ਹੋਰ।
ਉਮੀਦ ਹੈ ਵੀ ਅੱਜ ਨਾ ਮੀਂਹ ਨਹੀਂ ਆਵੇ, ਬਸ ਹੁਣ 3-4 ਦਿਨ ਮੀਂਹ ਨਹੀਂ ਆਵੇ। ਆ ਜਿਹੜੇ ਕੰਧਾਂ ਪਾਲੇ ਦੀਆਂ ਸਾਰੇ ਸੁੱਕ ਜਾਣ। ਤੇ ਕੱਲ ਨਾ ਮੈਂ ਵੀਡੀਓ ਨਹੀਂ ਪਾਈ ਸੀਗੀ ਕੱਲ, ਬਸ ਜਿਹੜੀ ਪਰਸੋਂ ਵੀਡੀਓ ਪਾਈ ਸੀ ਤੇ ਮੇਰਾ ਕੱਲ ਵੀਡੀਓ ਪਾਉਣ ਨੂੰ ਜਮਾ ਜੀ ਨਹੀਂ ਕਰਿਆ। ਵੈਸੇ ਵੀ ਨਾ ਜਿਹੜੇ ਆਹ ਦਿਨ ਹੁੰਦੇ ਨੇ ਨਾ ਰੱਖੜੀਆਂ ਦੇ, ਇਹ ਇਸ ਵਾਰ ਦਾ ਨਹੀਂ, ਇਹ ਹਰ ਸਾਲ ਨਾ ਮੈਂ ਇੱਕ ਮੈਨੂੰ ਸਾਰੇ ਤਿਉਹਾਰ ਜਿਹੜੇ ਬਹੁਤ ਵਧੀਆ ਲੱਗਦੇ ਨੇ ਸਾਰੇ। ਕੋਈ ਵੀ ਇਹੋ ਜਿਹਾ ਨਹੀਂ, ਦੇਖੋ ਮੈਂ ਝੂਠ ਨਹੀਂ ਬੋਲੂੰਗੀ, ਕੋਈ ਇਹੋ ਜਿਹਾ ਨਹੀਂ ਹੈਗਾ ਜਿਹੜਾ ਵਧੀਆ ਨਹੀਂ ਲੱਗਦਾ, ਠੀਕ ਹੈ। ਸਾਰੇ ਤਿਉਹਾਰ ਵਧੀਆ ਲੱਗਦੇ ਨੇ। ਅਤੇ ਇੱਕ ਹੈ ਵੀ ਆਪਦੇ ਬੱਚੇ ਲਈ ਵੀ ਹੈ ਨਾ ਸਾਰਾ ਕੁਛ ਵਧੀਆ ਮਨਾਉਂਦੀ ਹਾਂ ਮੈਂ, ਵਧੀਆ ਮਨਾਉਣਾ ਪੈਂਦਾ ਹੈ ਸਾਰਾ ਕੁਛ ਕਰਨ। ਇੱਕ ਜਿਹੜਾ ਰੱਖੜੀਆਂ ਦਾ ਤਿਉਹਾਰ ਹੁੰਦਾ ਨਾ, ਸਾਲ ਬਾਅਦ ਆਉਂਦਾ, ਬਸ ਇੱਕ ਰੱਖੜੀਆਂ ਦਾ ਤਿਉਹਾਰ ਆ ਵੀ ਜਿਹੜਾ ਮੈਂ ਹਰ ਸਾਲ ਐਂ ਕਹਿੰਦੀ ਹੁੰਦੀ ਹਾਂ ਵੀ ਇਹ ਕਿਉਂ ਆਇਆ, ਵੀ ਇਹ ਖਤਮ ਕਿਉਂ ਨਹੀਂ ਹੋ ਜਾਂਦਾ। ਮੈਂ ਇਹੀ ਕਰੀ ਜਾਂਦੀ ਹਾਂ। ਮੈਂ ਸਮਝ ਨਾ ਅੱਜ 5-6 ਦਿਨ ਹੋ ਗਏ, ਮੈਂ ਬੀਬੀ ਨੂੰ ਕਹਿ ਕੇ ਹਟੀ ਤੀ ਵੀ ਬੀਬੀ ਇਹ ਰੱਖੜੀਆਂ ਦਾ ਤਿਉਹਾਰ ਨਾ ਮੈਨੂੰ ਐਂ ਹੁੰਦਾ, ਮੈਨੂੰ ਐਂ ਜਦ ਰੱਖੜੀਆਂ ਤਿਉਹਾਰ ਆ ਜਾਂਦਾ ਨਾ, ਕਹੀ ਜਾਂਦੇ ਨੇ ਰੱਖੜੀਆਂ ਆ ਗਈਆਂ, ਰੱਖੜੀਆਂ ਆ ਗਈਆਂ, ਵੀ 10 ਮੈਂ 5-6 ਦਿਨ ਦੀ ਗੱਲ ਆ, ਜਦ ਭੂਆ ਹੁਣੀ ਆਏ ਤੇ ਉਹ ਤੋਂ ਪਹਿਲਾਂ ਦੀ ਉਹ ਆ, ਮੈਂ ਕਹਿ ਕੇ ਹਟੀ ਤੀ ਵੀ ਆਹ ਤਿਉਹਾਰ ਨਹੀਂ ਆਉਣਾ ਚਾਹੀਦਾ। ਜਦ ਬੀਬੀ ਆਹ ਤਿਉਹਾਰ ਨੇੜੇ ਨੇੜੇ ਆਉਂਦਾ ਨਾ, ਮੇਰਾ ਦਿਲ ਧੱਕ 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 ਕਰੀ ਜਾਂਦਾ ਵੀ ਜਦ ਆਹ ਤਿਉਹਾਰ ਲੰਘ ਜਾਂਦਾ ਏ, ਉਹ ਤੇ ਅਗਲੇ ਦਿਨ ਏ ਮੇਰਾ ਦਿਲ ਹੌਲਾ ਪੈ ਜਾਂਦਾ ਹੈ। ਪਤਾ ਨਹੀਂ ਕਾਹਤੇ ਇਹ ਮੇਰੇ ਨਾਲ ਹਰ ਸਾਲ ਹੁੰਦਾ ਹੈ ਵੀ ਅਗਲੇ ਦਿਨ ਮੇਰਾ ਦਿਲ ਹੌਲਾ ਪੈ ਜਾਂਦਾ ਵੀ ਚਲੇ ਗਿਆ, ਵੀ ਐਂ ਲੱਗ ਰਿਹਾ ਜਿਵੇਂ ਕਾਲੀਆਂ ਰਾਤਾਂ ਆਈਆਂ ਤੀਆਂ, ਵੀ ਵਧੀਆ ਦਿਨ ਚੜ੍ਹ ਗਿਆ ਹੁਣ। ਐਵੇਂ ਹੁੰਦਾ ਮੇਰੇ ਨਾਲ ਹਰ ਸਾਲ ਹੁੰਦਾ ਰੱਖੜੀਆਂ ਦਾ ਤਿਉਹਾਰ ਨੂੰ, ਹਰ ਸਾਲ। ਬਸ ਇੱਕ ਇਹ ਪਹਿਲੀ ਵਾਰ ਹੋਇਆ ਵੀ ਵੀਡੀਓ 'ਚ ਸਭ ਕੁਛ ਦਿਖ ਰਿਹਾ ਨਾ, ਸਭ ਕੁਛ ਮੈਂ ਦੱਸ ਰਹੀ ਹਾਂ। ਨਹੀਂ ਤਾਂ ਬਸ ਮੈਂ 3-4 ਦਿਨ ਤਾਂ ਮਤਲਬ ਰੱਖੜੀਆਂ ਨੂੰ ਰੋਈ ਹੋ ਜਾਂਦੀ ਸੀ, ਰੋਈ ਹੋ ਜਾਂਦੀ ਸੀ, ਰੋਈ ਹੋ ਜਾਂਦੀ ਸੀ। ਜਦ ਰਮਨ ਹੋਣੀ ਵੀ ਆਉਂਦੇ ਹੁੰਦੇ ਤੇ ਨਾ, ਉਹ ਰੱਖੜੀ ਬੰਨ੍ਹਦੇ ਹੁੰਦੇ ਤੇ ਮੈਂ ਉਹਨਾਂ ਦੇ ਸਾਹਮਣੇ ਨਹੀਂ ਖੜਦੀ ਕਦੇ ਵੀ। ਵੀ ਜਦੋਂ ਰੱਖੜੀਆਂ ਬੰਨ੍ਹਦੇ ਨੇ, ਮੈਂ ਜਦੋਂ ਬੰਨਣ ਲੱਗਦੇ ਨੇ, ਮੈਂ ਜਦੇ ਬਸ ਨਾ ਬਹਾਨਾ ਲਾ ਕੇ ਭੱਜ ਜਾਂਦੀ ਤੀ, ਇੱਧਰ ਉੱਧਰ ਵੜ ਕੇ ਬਸ ਰੋਣ ਲੱਗ ਜਾਂਦੀ ਸੀ। ਐਤਕੀ ਇਸ ਵਾਰ ਪਹਿਲੀ ਵਾਰ ਹੋਇਆ ਵੀ ਮੈਂ ਉਹਨਾਂ ਦੇ ਸਾਹਮਣੇ ਖੜੀ ਹਾਂ, ਸਾਰਾ ਤੁਹਾਨੂੰ ਸਾਰਾ ਕੁਝ ਸਾਹਮਣੇ ਦਿਖਾਇਆ ਹੈ। ਵੀ ਨਹੀਂ ਪਿਛਲੇ ਸਾਲ ਵੀ, ਹਾਂ ਮੈਂ ਪਿਛਲੇ ਸਾਲ ਵੀਡੀਓ ਬਣਾਉਂਦੀ ਰਹੀ, ਪਿਛਲੇ ਸਾਲ ਵੀ ਮੈਂ ਦਿਖਾਈ ਤੀ। ਨਹੀਂ ਤਾਂ ਮੇਰੇ ਜਿੱਦਣ ਦਾ ਮੇਰਾ ਭਾਈ ਗਿਆ ਏ ਹਨਾ, ਜਿੱਦਣ ਦਾ ਬਸ ਉਹ ਤੇ ਬਾਅਦ ਤਾਂ ਮੈਂ ਕਦੇ ਵੀ ਕਿਸੇ ਨੂੰ ਰੱਖੜੀ ਬੰਨ੍ਹਦੇ ਨਹੀਂ ਮੈਂ ਦੇਖ ਸਕਦੀ ਹੈਗੀ। ਬਸ ਜਦੇ ਆਹ ਕਿੰਨਾ ਕੁਛ ਫੋਨਾਂ 'ਚ ਆਉਂਦਾ ਹਨਾ, ਲੋਕ ਪਤਾ ਨਹੀਂ ਰੀਲਾਂ ਬਣਾਉਂਦੇ, ਕਿੰਨਾ ਕੁਛ ਕਰਦੇ ਨੇ, ਗਾਣੇ ਬਸ ਲਾ ਲਾ ਹਨਾ, ਸੈਡ ਜੇ, ਹੋਰ ਜ਼ਿਆਦਾ ਰੋਈ ਜਾਂਦੀ ਹਾਂ, ਹੋਰ ਜ਼ਿਆਦਾ ਰੋਈ ਜਾਂਦੀ ਹਾਂ। ਮੈਂ ਬੰਨ੍ਹਦੇ ਨਹੀਂ ਕਿਸੇ ਨੂੰ ਵੀ ਦੇਖ ਸਕਦੀ ਤੀ ਬਸ। ਹੁਣ ਵੀ ਉੱਦਾਂ ਹੀ ਹੁੰਦਾ, ਹੁਣ ਵੀ ਉੱਦਾਂ ਹੀ ਹੁੰਦਾ। ਉਸ ਟਾਈਮ ਦਿਲ ਕੈੜਾ ਕਰਕੇ ਬਸ ਖੜਨਾ ਪੈਂਦਾ ਕੋਲ। ਜਿਹੜਾ ਆ ਜਿਨ੍ਹਾਂ ਦੇ ਭਰਾ ਨਹੀਂ ਨਾ ਹੈਗੇ, ਆਹ ਦਰਦ ਹੁਣ ਹੈਗੇ ਵਾਲੇ ਵੀ ਸਮਝ ਸਕਦੇ ਆ। ਮੈਨੂੰ ਬਹੁਤ ਕਮੈਂਟ ਆਏ, ਕਹਿੰਦੇ ਸਾਡੇ ਹੈਗੇ ਆ ਪਰ ਨਾ ਹੋਏ ਦੇ ਬਰਾਬਰ।
ਉਹਨਾਂ ਲਈ ਵੀ ਆਹ ਦਰਦ ਸੇਮ ਹੀ ਆ, ਸੇਮ ਹੀ ਆ, ਕਿਉਂ ਉਹਨਾਂ ਲਈ ਜ਼ਿਆਦੇ ਆ। ਮੈਂ ਤਾਂ ਕਹਿ ਦੂੰਗੀ ਵੀ ਮੇਰਾ ਤਾਂ ਹੈ ਨਹੀਂ, ਹੈ ਨਾ, ਉਹਨਾਂ ਲਈ ਜ਼ਿਆਦੇ ਆ। ਉਹ ਵਿਚਾਰੇ ਕੀ ਕਹਿਣਗੇ ਵੀ ਸਾਡੇ ਹੈਗੇ ਆ, ਫਿਰ ਵੀ ਨਾ ਹੋਇਆਂ ਦੇ ਬਰਾਬਰ ਹੁੰਦੇ ਹਨਾ। ਕਿੰਨਾ ਮੈਂ ਕਹਿੰਦੀ ਇਕੱਲੀ, ਚਲੋ ਮੈਂ ਤਾਂ ਪਹਿਲੇ ਵੀ ਅੱਗੇ ਕਹਿੰਦੀ ਹੁੰਦੀ ਹਾਂ, ਮੈਂ ਕਿਹੜੇ ਇਕੱਲੀ ਦੁਖੀ ਬੈਠੀ ਹਾਂ, ਪਤਾ ਨਹੀਂ ਮੇਰੇ ਵਰਗੀਆਂ ਕਿੰਨੀਆਂ ਭੈਣਾਂ ਧੀਆਂ ਦੁਖੀ ਬੈਠੀਆਂ ਨੇ ਨਾ। ਚੱਲ ਕੋਈ ਨਾ, ਫਿਰ ਵੀ ਜਿਵੇਂ ਮੈਨੂੰ ਬਹੁਤ ਸਾਰਿਆਂ ਨੇ ਸਪੋਰਟ ਕਰਿਆ ਵੀ ਕੋਈ ਗੱਲ ਨਹੀਂ, ਆਪ ਤੁਹਾਡੀ ਫੈਮਿਲੀ ਹੈ ਨਾ, ਵੀ ਤੁਹਾਡਾ ਬੱਚਾ ਹੈ ਨਾ, ਹਸਬੈਂਡ। ਚਲੋ ਮੈਂ ਜੋ ਕੁਛ ਵੀ ਕਰ ਰਹੀ ਹਾਂ, ਜਿਵੇਂ ਮੈਂ ਪਰਸੋਂ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਮੈਂ ਜੋ ਕਰ ਰਹੀ ਹਾਂ ਆਪਣੇ ਬੱਚੇ ਲਈ ਉਹ ਕਰ ਰਹੀ ਹਾਂ ਬਸ। ਵੀ ਮੈਨੂੰ ਇਹ ਹੁੰਦਾ ਬਸ ਉਹ ਜੋ ਕੁਛ ਵੀ ਹੈ ਨਾ ਦੁੱਖ, ਚਲੋ ਹੁਣ ਮੇਰੇ ਕਰਮਾਂ 'ਚ ਜੋ ਲਿਖਿਆ ਵਾ ਠੀਕ ਆ, ਬਸ ਉਹਨੂੰ ਨਹੀਂ ਮਿਲਣਾ ਚਾਹੀਦਾ ਕੋਈ ਵੀ, ਉਹਦੇ ਕਰਮਾਂ 'ਚ ਕੋਈ ਦੁੱਖ ਨਾ ਹੋਵੇ, ਬਸ ਵੀ ਉਹਨੂੰ ਨਹੀਂ ਲਵੇ ਆਉਣ ਦੇਣਾ। ਵੀ ਜੋ ਮੈਂ ਭੁੱਲ ਗਏ ਅਸੀਂ, ਬਸ ਉਹ ਭੁੱਲ ਚੁੱਕੇ ਹਾਂ, ਹੁਣ ਉਹਨਾਂ ਨੂੰ ਅੱਖਾਂ ਦੇ ਸਾਹਮਣੇ ਨਹੀਂ ਲੈ ਕੇ ਆਉਣਾ, ਨਾ ਕਦੇ ਮੈਂ ਆਪਣੇ ਲੈ ਕੇ ਆਉਣਾ, ਨਾ ਕਦੇ ਯੂਵੀ ਦੇ ਸਾਹਮਣੇ ਲੈ ਕੇ ਆਉਣਾ। ਚਲੋ ਹੁਣ ਮੈਂ ਕੜ੍ਹੀ ਨੂੰ ਤੜਕਾ ਲਾ ਲਾਂ, ਨਹੀਂ ਗੱਲਾਂ ਤਾਂ ਜੇ ਵੱਡੀਆਂ ਹੋਰ ਦੱਸੀ ਗਈ ਦੱਸੀ ਗਈ ਦੱਸੀ ਗਈ, ਮੈਨੂੰ ਲੱਗਦਾ ਗੱਲਾਂ ਦੀ ਉਹ ਵੀਡੀਓ ਮੈਂ ਘੱਟੋ ਘੱਟ 2-3 ਘੰਟੇ ਦੀ ਬਣਾ ਲੂੰਗੀ। ਪਰ ਜੇ ਮੈਂ ਆਪਣਾ ਦੁੱਖ, ਫਿਰ ਮੈਨੂੰ ਐ ਹੁੰਦਾ ਵੀ ਮੇਰੇ ਮੂੰਹ 'ਚੋਂ ਕੁਛ ਹੋਰ ਨਾ, ਪਰ ਹਿੰਮਤ, ਪਰ ਮੈਂ ਇੰਨਾ ਦਰਦ ਬਿਆਨ ਨਹੀਂ ਕਰਨਾ। ਸਾਰੇ ਸਮਝੇ ਗਏ ਹੋਣਗੇ, ਸਮਝਦਾਰ ਹੈ ਨਾ ਸਾਰੇ, ਅੱਜ ਕੱਲ੍ਹ ਸਾਰੇ ਗੱਲ ਕਰਨ ਤੋਂ ਪਹਿਲਾਂ ਹੀ ਸਮਝ ਜਾਂਦੇ ਨੇ ਵੀ ਹੈ ਨਾ ਕੀ ਪ੍ਰੋਬਲਮ ਹੁੰਦੀ ਹੈ। ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ ਸਹੀ। ਹੁਣ ਮੈਂ ਅੱਜ ਦੀ ਘੜੀ ਆਪਣੀ ਲਾਈਫ 'ਚ ਖੁਸ਼ ਹਾਂ। ਯੂਵੀ ਲਈ ਮੈਂ ਸਾਰਾ ਕੁਛ ਕਰੂੰਗੀ, ਕਰ ਰਹੀ ਹਾਂ ਆਪਣੇ ਬੱਚੇ ਲਈ, ਅਸੀਂ ਦੋਨੇ ਮਿਲ ਕੇ ਕਰ ਰਹੇ ਹਾਂ, ਸਾਰਾ ਕੁਛ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ ਅਤੇ ਵਧੀਆ ਕਰਾਂਗੇ, ਹੈ ਨਾ। ਐਨੇ ਜੋਗੇ ਤਾਂ ਰੱਬ ਨੇ ਬਣਾਇਆ ਹੀ ਹੈ ਵੀ ਆਪਾਂ ਰੋਟੀ ਵਧੀਆ ਖਾ ਰਹੇ ਹਾਂ, ਬਸ ਠੀਕ ਹੈ, ਇੰਨਾ ਹੀ ਚਾਹੀਦਾ, ਹੋਰ ਕਿਆ ਚਾਹੀਦਾ। ਰਾਤ ਨੂੰ ਤਾਂ ਰੋਟੀ ਖਾ ਕੇ ਸੌਣਾ ਏ, ਮਹਿੰਗੇ ਕੱਪੜੇ ਪਾ ਕੇ ਥੋੜ੍ਹੀ ਸੌਣਾ ਏ, ਹੈ ਨਾ।
ਹੂੰ, ਹੋਰ।
ਜਾਂ ਫਿਰ ਕੋਈ ਹੋਰ ਕੁਛ ਵੱਡਾ ਕਰਕੇ ਸੌਣਾ ਏ, ਰੋਟੀ ਖਾ ਕੇ ਹੀ ਸੌਣਾ ਏ ਰਾਤ ਨੂੰ। ਲੋ ਜੀ, ਕੜ੍ਹੀ ਤਾਂ ਆਪਣੀ ਬਣੀ ਪਈ ਆ ਤੇ ਵਿਹੜਾ ਵੂੜਾ ਵੀ ਇੱਧਰ ਸੁੰਬਰਤਾ, ਬਸ ਅੱਗ ਹੈਗੀ ਹੈ ਤਾਂ ਅੱਗ ਤੇ ਧਰੀ ਹੋਈ ਆ। ਇੱਕ ਗੋਹਾ ਮੈਂ ਹੋਰ ਲਾ ਦੂੰਗੀ। ਪਾਣੀ ਅੱਧਾ ਗਲਾਸ ਪਾ ਦੇਣਾ ਹੋਰ, ਕਿਉਂਕਿ ਖੜੀ ਆਪਾਂ ਨੂੰ ਇੰਨੀ ਖੱਟੀ ਖੱਟੀ ਤਾਂ ਮੈਂ ਕਰਦੀ ਨਹੀਂ ਹੁੰਦੀ, ਜੇ ਰੋਟੀ ਨਾਲ ਬਣਾਉਣੀ ਹੁੰਦੀ ਹੈ ਖੱਟੀ ਨਹੀਂ ਅਸੀਂ ਕਰਦੇ ਹੁੰਦੇ, ਘੱਟ ਹੀ ਕਰਦੇ ਹੁੰਦੇ ਆ। ਅੱਧਾ ਗਲਾਸ ਤਾਂ ਪਾਇਆ ਹੈ ਵੀ ਹਜੇ ਅੱਗ ਹੈ ਥੱਲੇ, ਵੀ ਜ਼ਿਆਦਾ ਗਾੜੀ ਨਾ ਹੋ ਜੇ, ਇਸ ਕਰਕੇ ਅੱਧਾ ਗਲਾਸ ਪਾਣੀ ਦਾ ਪਾਤਾ। ਕੜ੍ਹੀ ਤਾਂ ਸੈੱਟ ਹੀ ਰਹੂਗੀ, ਨੂਣ ਮਿਰਚ ਮਸਾਲੇ ਵੀ ਸਾਰੇ ਸੈੱਟ ਰਹਿਣਗੇ, ਇਸ ਕਰਕੇ ਬਸ ਢੱਕ ਕੇ ਰੱਖ ਦੇਣੀ ਆ। ਨਹੀਂ ਝਾੜੂ ਪੋਚੇ ਦਾ ਕੰਮ ਨਿਬੇੜ ਲੈਂਦੇ ਆ। ਹੁਣ ਗੋਹੇ ਗੂਹੇ ਜੇ ਵੀ ਆ ਭੰਨ ਕੇ ਪਾਤੇ, ਕਿਉਂਕਿ ਨਾ ਦੇਖੋ ਧਰਤੀ ਹਜੇ ਵੀ ਸਲਾਬੀ ਪਈ ਆ ਕੰਧਾਂ ਕੋਲੇ, ਤਾਂ ਕਰਕੇ ਅੱਜ ਧੁੱਪ ਐਨ ਕਿਹੜੀ ਆ।
ਰਿੱਝ ਗਈ, ਰਿੱਝ ਗਈ।
ਹੈ। ਹਾਂ, ਰਿੱਝ ਗਈ। ਮੈਂ ਅੱਧਾ ਗਲਾਸ ਨੇ ਪਾਣੀ ਦਾ ਪਾਤਾ, ਮੈਂ ਕਿਹਾ ਵੀ ਮੈਂ ਝਾੜੂ ਪੋਚਾ ਲਾਇਆ ਮੈਂ ਫਿਰ ਮੈਂ ਤਾਰ ਦੂੰਗੀ ਆ ਕੇ।
ਪਏ ਰਹਿਣ ਦੋ ਉੱਪਰ, ਉੱਪਰ
ਹੈਂ?
ਅੱਗ ਦੇ ਉੱਪਰ। ਲਓ ਜੀ, ਯੂਵੀ ਦਾ ਹੋ ਗਿਆ ਟਾਈਮ ਰੋਟੀ ਖਾਣ ਦਾ। ਕੱਦਾ ਰੋਟੀ ਮੰਗ ਰਿਹਾ, ਮੰਮਾ ਰੋਟੀ ਦੇ ਦਿਓ। ਇਹਨੂੰ ਪਤਾ ਲੱਗ ਗਿਆ ਵੀ ਅੱਜ ਕੜੀ ਬਣੀ ਆ। ਲੈਪਟਾਪ ਲਈ ਬੈਠਾ। ਪਹਿਲਾਂ ਨਾ ਲਾਈਟ ਭੱਜ ਗਈ ਤੀ, ਟੀਵੀ ਬਿਨਾਂ ਤੇ ਰੋਟੀ। ਮੂੰਹ ਦੇਖੀ, ਮੂੰਹ ਮੂੰਹ ਕਿਵੇਂ ਕਰ ਰਿਹਾ ਤਾਂ ਐਵੇਂ ਨਹੀਂ ਕਰਨਾ। ਇੱਕ ਦਾ ਕਮੈਂਟ ਵੀ ਆਇਆ ਤਾਂ ਇੱਕ ਭੈਣ ਦਾ, ਕਹਿੰਦੇ ਯੂਵੀ ਨੂੰ ਆਹ ਆਦਤ ਹਟਾਓ, ਨਹੀਂ ਇਹਨੂੰ ਆਦਤ ਪੈ ਜਾਣੀ। ਟੋਕਦੀ ਆ ਜੀ, ਦੇਖੋ ਮੈਂ ਰੋਜ਼ ਟੋਕਦੀ ਆ, ਧਿਆਨ ਵੀ ਰੱਖਦੀ ਆ ਵੀ ਇਹ ਕਰੇ ਨਾ, ਫਿਰ ਡਰਦਾ ਕਰਦਾ ਵੀ ਨਹੀਂ ਹੈ, ਜਾਂ ਭੁੱਲ ਜਾਂਦਾ ਫਿਰ ਇਹਦਾ ਮੂੰਹ ਵਿੰਗਾ ਟੇਢਾ ਹੋਣ ਲੱਗ ਜਾਂਦਾ। ਤੇ ਰੋਟੀ ਖਾ ਰਿਹਾ ਹੁਣ, ਲਾਈਟ ਭੱਜ ਗਈ ਤੀ, ਫਿਰ ਲੈਪਟਾਪ ਲੈ ਕੇ ਬਹਿ ਗਿਆ।
ਹੁਣ ਲਾਈਟ ਆ ਗਈ।
ਦਹੀਂ ਇਹਨੂੰ ਚਾਹੇ ਨਾ ਦਿਓ, ਪਰ ਲੱਸੀ ਜ਼ਰੂਰ ਦਿਓ। ਪਰ ਲੱਸੀ ਬਿਨਾਂ ਰੋਟੀ ਨਹੀਂ ਖਾਂਦਾ ਇਹ। ਆ ਵੀ ਪਾਏ ਲੈਂਦੀ ਹੈ ਨਾ।
ਸਾਰੀ ਓ ਪਾ ਲਾ।
ਲਓ ਜੀ, ਸਵੇਰ ਦਾ ਨਾ ਸਾਰਾ ਕੰਮ ਕਾਰ ਨਿਬੜ ਗਿਆ। ਇਸ ਕਰਕੇ ਮੈਂ ਹੁਣ ਮੈਂ ਕਿਹਾ ਚਲ ਵੀ ਜਿਹੜੀ ਹੁਣ ਮੱਖਣੀ ਪਈ ਆ ਸਾਰੀ ਨਾ, ਸਾਰੀ ਇਕੱਠੀ ਕਰਕੇ ਉਹ ਗਰਮ ਧਰਦਾ। ਅੱਜ ਐਤਵਾਰ ਆ, ਕੀ ਕਰ ਲਾ ਹਨਾ ਵੀ ਹੁਣ ਹੁੰਦਾ, ਹੁਣ ਸਾਡੇ ਦੁੱਧ ਤਾਂ ਨਹੀਂ ਇੰਨਾ ਹੁੰਦਾ, ਮੱਖਣੀ ਘੱਟ ਹੀ ਹੁੰਦੀ ਆ ਹੁਣ ਤਾਂ ਜਮਾ ਹੀ, ਕਿਉਂਕਿ ਹਲੇ ਇੱਕ ਮੱਝ ਸਿਉਣੇ ਵਾਲੀ ਹੈ ਹਨਾ, ਤੇ ਦੁੱਧ ਘੱਟ।
ਹਾਂ, ਇੱਕੋ ਸੂਈ ਵੀ ਆ।
ਹਾਂ, ਦੋ ਦੋ ਦਿਨ ਬਾਅਦ ਮੈਂ ਉਹ ਕਰਦੇ ਆ ਲੱਸੀ ਨਾ, 3 ਦਿਨਾਂ ਬਾਅਦ ਲੱਸੀ ਰਿੜਕਦੀ ਆ, ਫਿਰ ਜਿਹੜੀ ਹੁੰਦੀ ਆ ਇਕੱਠੀ ਹੋਈ ਜਾਂਦੀ ਆ। ਫਿਰ ਅੱਜ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ ਦੇ ਬਾਅਦ ਹੁਣ ਮੈਂ ਕਿਹਾ ਚਲ ਮੱਖਣੀ ਗਰਮ ਕਰ ਦਈਏ ਹਨਾ, ਸਾਰੀ ਘੀ ਨਿਕਲ ਜੂਗਾ ਤਾਜ਼ਾ।
ਹਾਂ,
ਤੇ ਹੁਣ ਸਾਰੀ ਬਸ ਇਕੱਠੀ ਕਰਕੇ ਪਿਘਲਾ ਪਿਘਲਾ ਕੇ ਚ ਪਾ ਦੇਣੀ। ਸਾਰਾ ਕੰਮ ਕਾਰ ਸਵੇਰ ਦਾ ਸਾਰਾ ਨਿਬੜ ਗਿਆ, ਸਾਫ ਸਫਾਈ ਕਰਤੀ ਰਸੋਈ ਦੀ, ਹੁਣ ਘੱਟ ਗੈਸ ਤੇ ਇਹਨੂੰ ਧਰ ਦੇਣਾ ਆਪੇ। ਲਓ ਜੀ, ਮੇਰਾ ਲੈਸ ਦਾ ਕੰਮ ਵੀ ਨਿਬੜ ਗਿਆ। ਮੈਂ ਨਹਾ ਧੋ ਕੇ ਚਾਹ ਕਰਕੇ ਤੇ ਘੀ ਦਾ ਕੰਮ ਨਿਬੇੜ ਕੇ ਫਿਰ ਮੈਂ ਲੈਸ ਤੇ ਬੈਠੀ ਸੀ। ਲੈਸ ਨਾ ਕਿੰਨੇ ਦਿਨ ਦੀ ਲਿਆਈ ਪਈ ਆ, ਕਿੰਨੇ ਦਿਨ ਦੀ ਰੁਲ ਰਹੀ ਆ, ਤੇ ਮੈਂ ਕਿਹਾ ਵੀ ਚੱਲ ਹੁਣ ਇਹਦਾ ਵੀ ਕੰਮ ਨਿਬੇੜਦਾ, ਨਹੀਂ ਲੈਸ ਅੱਡ ਚੁੰਨੀ ਅੱਡ ਹਨਾ, ਫਿਰ ਐ ਵੀ ਸੂਟ ਤਾਂ ਸਿਲਾਈ ਹੋਇਆ ਪਈ ਆ, ਵੀ ਫਿਰ ਉਹ ਕਦੇ ਵੀ ਚੱਲ ਪਾ ਹੋ ਜਾਂਦਾ ਹੈ ਹਨਾ, ਕਦੇ ਮੌਕਾ ਆ ਜਾਂਦਾ ਪਾਉਣ ਦਾ, ਵੀ ਲੈਸ ਲਾ ਕੇ ਰੱਖ ਲਾ। ਲੈਸ ਕਿੱਦਾਂ ਦੀ ਆਈ ਪਈ ਆ, ਪਹਿਲਾਂ ਮੈਂ ਲਾਈ ਨਹੀਂ ਤੀ ਚੱਕ ਕੇ, ਮੈਂ ਕਿਹਾ ਵੀ ਅੱਜ ਲਾਨੀ, ਅੱਜ ਲਾਨੀ, ਅੱਜ ਲਾਂਦੀ ਲਾਂਦੀ ਦਾ ਅੱਜ ਕਿੰਨੇ ਦਿਨਾਂ ਬਾਅਦ ਲਾਈ ਆ। ਦੇਖੋ ਲੈਸ ਤਾਂ ਨਾ ਮੈਂ ਚੁੰਨੀਆਂ ਨੂੰ ਘਰੇ ਲਾ ਲੈਂਦੀ ਹੁੰਦੀ ਆ। ਦੇਖੋ ਚਾਰੇ ਪਾਸੇ ਲਾ ਲਈ, ਬਹੁਤ ਸੋਹਣੀ ਲੱਗੀ। ਐਦਾਂ ਦਾ ਨਾ ਪ੍ਰਿੰਟ ਆ, ਹਲਕਾ ਇਹ ਜ਼ਿਆਦਾ ਦਿਖਦਾ ਵੀ ਨਹੀਂ ਹੈਗਾ। ਪੀਚ ਨਾ ਆਹ ਰੰਗ ਆਉਂਦਾ ਨਾ ਪੀਚ, ਫਿਰ ਆਹ ਕਲਰ ਦੇ ਆ ਲੈ ਕੇ ਆਏ ਮਿਲਾ ਕੇ, ਤਾਂ ਕਰਕੇ ਆ ਦੇਖੋ ਚਾਰੇ ਪਾਸੇ। ਲੈਸ ਤਾਂ ਘਰੇ ਹੀ ਲਾ ਲੈਂਦੇ ਹੁੰਦੇ ਆ, ਕਿਉਂਕਿ ਲੈਸ ਵੀ ਹਨਾ ਸੂਟ ਤਾਂ ਐਮਰਜੈਂਸੀ 'ਚ ਦੇਣਾ ਹੁੰਦਾ, ਦੂਜੇ ਜਿਹੜੇ ਆਉਣ ਜਾਣ ਵਾਲੇ ਹੁੰਦੇ ਉਹ ਸਿਲਾਈ ਕਰਨੇ ਦੇ ਦਿੰਦੇ ਆ, ਪਰ ਸੂਟ ਜਿੰਨਾ ਮਰਜ਼ੀ ਮਹਿੰਗਾ ਹੋਵੇ, ਪਰ ਜਿਹੜੀ ਲੈਸ ਹੈ ਉਹਦੇ ਚੁੰਨੀ ਦੀ ਉਹ ਘਰੇ ਹੀ ਲਾਉਂਦੇ ਹੁੰਦੇ ਆ। ਲੈਸਾਂ ਤਾਂ ਲਾਉਣੀਆਂ ਆਉਂਦੀਆਂ ਨੇ। ਚਲੋ ਜੀ, ਹੁਣ ਕੰਮ ਨਿਬੜ ਗਿਆ, ਹੁਣ ਮੈਂ ਮਸ਼ੀਨ ਢੱਕ ਕੇ ਰੱਖਦਾ। ਟਾਈਮ ਤਾਂ 12 ਵੱਜ ਗਏ ਹੋਣੇ ਆ,
12:45 ਹੋਣੇ ਵਾਲਾ, 35 ਹੋ ਗਏ।
12:45 ਹਾਂ। ਚਲੋ ਸ਼ਾਮ ਦਾ ਕੰਮ ਵੀ ਬਸ ਸ਼ੁਰੂ ਹੋਣ ਵਾਲਾ ਹੈ। ਚਲੋ
ਰੋਜ਼ ਆਉਂਦੇ ਨੇ।
ਹਜੇ ਤੱਕ ਉਹ ਵੀ ਨਹੀਂ ਆਏ ਹੈਗੇ।
ਆ ਰਹੇ ਨੇ ਸੀ ਉਹਨਾਂ ਕੋਲ ਕਹਿੰਦਾ।
ਆ ਖੜਿਆ, ਆ ਖੜਿਆ, ਆ ਮੂਰੇ, ਆ ਦੇਖੋ, ਆ ਆ ਦੇ ਪੱਤਿਆਂ 'ਚ।
ਕਿਤੇ ਆਹਾ।
ਹਾਂ, ਦੇਖਿਆ ਹੀ ਨਹੀਂ ਸੀ।
ਹੈ ਦਿਖਿਆ ਨਹੀਂ?
ਨਾ।
ਮੈਨੂੰ ਤਾਂ ਦੂਰ ਤੇ ਦਿਖ ਗਿਆ।
ਇੱਕੋ ਬਹੁਤ ਹੈ।
ਇੱਕ ਹੋ ਰਿਹਾ ਏ ਹਜੇ ਦੂਜਾ।
ਇੱਕ ਹੋਰ ਜੇ ਪਕਾ ਲੈਣਾ ਫਿਰ ਤੜਕੀ ਪਾ ਲਾਂਗੇ ਕੁਛ। ਉਹ ਤੜਕੀ ਪਾ ਲਾਂਗੇ।
ਬੱਦਲ ਦੁਬਾਰਾ ਫੇਰ ਹੋ ਗਿਆ। ਬੱਦਲ ਜਾ ਹੀ ਨਹੀਂ ਰਿਹਾ ਏ, ਰੋਜ਼ ਦਾ ਕੰਮ ਹੋ ਗਿਆ।
ਉਹ ਤਾਂ ਰੋਜ਼ ਪਊਗਾ ਨਹੀਂ।
ਸੌਣ ਤਾਂ ਲੰਘ ਗਿਆ ਵੀ ਹੁਣ ਤਾਂ ਹਟ ਜਾ। ਇੱਕ ਉਹ ਲਟਕ ਰਿਹਾ, ਉਹ ਦੇਖੋ ਕਿੱਡਾ ਲਟਕ ਰਿਹਾ, ਉਹ ਦੇਖੋ, ਇਹ ਆ ਦੇਖੋ।
ਕਿੱਥੇ? ਕਿੱਥੇ? ਆਹਾ ਆਹ ਆਹ ਤਾਂ ਪਤਲਾ ਹੈ।
ਹਾਂ ਨਹੀਂ ਹੈਗਾ, ਇਹਦੇ ਜਿੱਡਾ ਹੀ ਆ।
ਜਿਹੜਾ ਆ ਲੜਕ ਰਿਹਾ ਪਤਲਾ ਹੈ।
ਹਾਂ ਹਾਂ ਪਤਲਾ ਹੈ। ਕੀ ਇਹ ਬਈ ਜ਼ਿਆਦਾ ਹੋਣ ਲੱਗ ਗਏ ਹੁਣ ਤਾਂ। ਅਸੀਂ ਵੀ ਥੱਕ ਜਾਂਗੇ ਖਾ ਖਾ ਕੇ।
ਬਹੁਤ ਆ ਦੋ
ਪਰੌਂਠੇ ਬਣਾਵਾਂਗੇ ਇੱਕ ਦਿਨ ਇਹਨਾਂ ਦੇ, ਹਨਾ।
ਤਾਂ ਬਣਾ ਕੇ ਦੇ ਦੇਵਾਂਗੇ।
ਹੋਰ ਇੱਕ ਇਹਦੇ ਵਿੱਚ ਹੋ ਰਿਹਾ ਏ, ਹੋਰ ਛੋਟਾ ਏ ਪਰ ਹੋ ਤਾਂ ਰਿਹਾ ਏ।
ਉਹ ਤਾਂ ਹੋਣਗੇ। ਆਹ ਦੇਖੋ ਜੀ।
ਆ ਤਾਂ ਛੋਟੇ ਛੋਟੇ ਆ। ਆ ਇੱਥੇ ਵਿੱਚ ਹੋ ਰਿਹਾ ਇੱਕ ਵੱਡਾ ਏ, ਪਰ ਉਹ ਤੋੜਨ ਵਾਲਾ ਨਹੀਂ ਹੈਗਾ ਹਜੇ।
ਹਾਂ ਵੀ ਛੋਟੇ ਛੋਟੇ ਨੇ।
ਉੱਪਰ ਵੀ ਤਾਂ ਹੋਊਗਾ ਇੱਕ ਅੱਧਾ।
ਨਾ, ਉੱਪਰ ਨਹੀਂ ਹੈਗਾ ਉਹ ਵੀ।
ਉਹ ਹੈਗਾ, ਉਹ ਦੇਖੋ ਵਿੱਚ।
ਹਾਂ, ਉਹ ਲਟਕ ਜਾਣਾ।
ਕੀ ਇਹ ਖਾ ਖਾ ਥੱਕ ਜਾਂਗੇ। ਹੈ ਲੈ ਜਾਓ ਆ ਕੇ ਸਬਸਕ੍ਰਾਈਬਰ, ਜਿੰਨੇ ਵੀ ਸਬਸਕ੍ਰਾਈਬਰ ਆ, ਪਰ ਸਬਸਕ੍ਰਾਈਬਰਾਂ ਲਈ ਨਾ ਨਾ ਸਾਰਿਆਂ ਲਈ।
ਵੀ ਜਵਾਕਾਂ।
ਆ ਤਾਂ ਇੱਕੋ ਲੱਤ ਜਿਹੜੀ ਵੀ ਸਬਜ਼ੀ ਲੱਗਦੀ ਹੈ ਨਾ, ਇਹ ਇਕੱਠੀ ਹੋ ਖਤਮ ਹੋ ਜਾਂਦੀ ਹੈ ਹਨਾ,
ਅੱਜ ਮੀਂਹ ਪੈ ਜਾ, ਸਾਰੀ ਖਤਮ ਹੈ ਜੜ ਪਾਣੀ ਕਰਕੇ।
ਸਾਰੀ ਖਤਮ ਹੈ। ਸ਼ਿਮਲਾ ਮਿਰਚ ਵੀ ਤਾਂ ਇੱਕਣੀ ਖਤਮ ਹੋਈ ਤੀ। ਇੱਧਰ ਆਲੂ ਧਰੇ ਹੋਏ ਨੇ ਉੱਬਲਣੇ, ਕਿਉਂਕਿ ਬਾਹਰ ਮੀਂਹ ਪੈ ਰਿਹਾ ਏ, ਇਸ ਕਰਕੇ ਨਾ ਅੰਦਰਲੇ ਚੁੱਲ੍ਹੇ ਤੇ ਧਰਤੇ।
ਹੋਰ
ਲੋ ਜੀ, ਨਬੂ ਆਈ ਹੈ ਰੱਖੜੀ ਬੰਨਣ ਤੇ ਅੱਜ ਇਹਦਾ ਬਰਥਡੇ ਵੀ ਹੈ। ਬਰਥਡੇ ਦਾ ਕੇਕ ਨਬੂ ਦੀ ਭੂਆ, ਇੱਧਰ ਨਬੂ ਦੀ ਭੂਆ ਦਾ ਮੁੰਡਾ।
ਬਣਾ ਲੈ ਜੂ ਵੀ।
ਬਣਾ ਲੈ, ਸਿੱਧਾ ਹੱਥ ਕਰ ਲੈ, ਇਹਨੂੰ ਛੱਡ ਦੇ, ਸਿੱਧਾ ਹੱਥ ਕਰ ਲੈ।
ਇਹਨੂੰ ਛੱਡ ਦੇ, ਇਹਨੂੰ ਛੱਡ ਦੇ।
ਅੱਜ ਨਬੂ ਦਾ ਬਰਥਡੇ ਵੀ ਆ, ਕੇਕ ਵੀ ਲੈ ਕੇ ਆਈ ਆ।
ਟੀ।
ਹਾਂ ਹਾਂ,
ਮਮਾ। ਟੀ।
ਕੁੜੀਆਂ ਨੂੰ ਮੌਜਾਂ ਰੱਖੜੀਆਂ ਨੂੰ ਹਨਾ। ਲੈ ਹੁਣ ਅਬੂ ਦੀ ਵਾਰੀ, ਫੜ ਕੇ ਰੱਖ ਯੂ ਵੀ ਹੱਥ ਇਹਦਾ।
ਓਏ, ਕੋਈ ਨਾ, ਮੇਰੇ ਕੰਟਰੋਲ ਚ ਹੈ ਇਹ।
ਇਹਦਾ ਕੰਟਰੋਲ ਚਾਹੀਦਾ ਚ।
ਇਹਦਾ ਥੋੜਾ ਜਿਹਾ ਉੱਪਰ ਨੂੰ ਬੰਦੀ ਗੱਠ, ਠੀਕ ਹੈ।
ਮੂੰਹ ਕੀ ਨਹੀਂ ਦੇਖ ਰਿਹਾ।
ਕੀ ਹੋ ਰਿਹਾ ਉਹ?
ਚਾਰ ਖੜਾ, ਇਹਨੂੰ ਕੀ ਹੋ ਗਿਆ? ਟੁੰਨ ਜਾ ਕਦੇ ਬੈਠਾ।
ਉਈਓ ਖੜਾ ਕੌਲੀਆਂ ਨਾਲ ਖੇਡ ਰਿਹਾ ਸੀ।
ਇਹ ਟੁੰਨ ਰਹਿਣ ਵਾਲਾ ਹੈ ਹੀ ਨਹੀਂ। ਪਿੱਛੇ ਲਕਸ਼ਮੀ ਚੱਲ ਰਿਹਾ ਤੇ ਮੈਂ ਰੋਟੀ ਖਾ ਰਹੀ ਹਾਂ, ਸਬਜ਼ੀ ਤੇ ਦਹੀਂ ਸਿੱਟਿਆ ਹੋਇਆ। ਇੱਧਰ ਯੂ ਵੀ ਲੈਪਟਾਪ ਚਲਾ ਰਿਹਾ ਏ।
ਲੈਪਟਾਪ।
ਬਾਬੂ ਪਤਾ ਨਹੀਂ ਕੀ ਚਿੜੀ ਚਿੜੀ ਉੜ ਚਿੜੀ ਉੜ ਕਰਦਾ ਜਾ ਰਿਹਾ ਹਨਾ, ਭੱਜ ਗਿਆ।
ਉਹ ਲੰਘ ਗਿਆ,
ਲਓ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਹੁਣ ਇਹ ਵੀ ਨਹੀਂ ਪਤਾ ਵੀ ਮੈਨੂੰ ਥੋੜਾ ਛੋਟਾ ਜਿਹਾ ਬਣਿਆ ਜਾਂ ਵੱਡਾ ਹਨਾ, ਮੈਂ ਕੁਛ ਅੱਜ ਧਿਆਨ ਜਿਹਾ ਨਹੀਂ ਦਿਆ ਹੈਗਾ। ਬਸ ਜਿਵੇਂ ਅੱਜ ਬਣਦਾ ਗਿਆ ਬਸ ਉਵੇਂ ਹੀ ਬਣਾਉਂਦੀ ਗਈ ਅੱਜ। ਮਤਲਬ ਮੈਂ ਕੱਲ ਵੀ ਵਲੌਗ ਨਹੀਂ ਪਾਇਆ ਸੀ ਮੇਰਾ, ਅੱਜ ਵੀ ਮਤਲਬ ਵੀ ਇੰਨਾ ਜੀ ਜਾਂ ਵਲੌਗ ਬਣਾਉਣ ਨੂੰ ਕਰ ਨਹੀਂ ਰਿਹਾ ਸੀ। ਫਿਰ ਮੈਨੂੰ ਐ ਤਾਂ ਵੀ ਜੇ ਮੈਂ 2-3 ਦਿਨ ਨਹੀਂ ਪਾਇਆ ਤਾਂ ਫਿਰ ਹਨਾ ਵੀ ਤੁਸੀਂ ਉਹ ਕਮੈਂਟ ਕਰੋਗੇ ਵੀ ਦੀਦੀ ਤੁਸੀਂ ਤੁਹਾਡੇ 2 ਦਿਨ ਹੋ ਗਏ ਕਿਉਂ ਨਹੀਂ ਵਲੌਗ ਆ ਰਿਹਾ, ਕੀ ਹੋ ਗਿਆ। ਤਾਂ ਕਰਕੇ ਮੈਨੂੰ ਬਸ ਇੱਕ ਥੋੜ੍ਹਾ ਥੋੜ੍ਹਾ ਸ਼ੋਰਟ ਲੈ ਕੇ ਹਨਾ ਆਪਣਾ ਜਿਹੜਾ ਕੰਮ ਕਾਰ ਹੈ ਥੋੜ੍ਹਾ ਥੋੜ੍ਹਾ ਦਿਖਾਉਂਦੀ ਦੇ ਵਲੌਗ ਬਣਾਉਣੇ ਪਏ। ਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਸ ਮੈਂ ਤਾਂ ਆਪਣੀ ਫੈਮਿਲੀ ਵੱਡੀ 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 ਦਿਨ ਪਰ ਦਿਨ ਹੋਰ ਵੱਡੀ ਕਰਨਾ ਚਾਹੁੰਦੀ ਹਾਂ ਬਸ, ਵੀ ਤਾਂ ਕਿ ਜੋ ਕੁਝ ਵੀ ਹੁਣ ਅਸੀਂ ਕਰਦੇ ਹਾਂ ਹਨਾ, ਐ ਸੋਚ ਕੇ ਪਹਿਲਾਂ ਅਸੀਂ ਜੋ ਵੀ ਕਰਦੇ ਤੇ ਐ ਸੋਚਦੇ ਤੇ ਵੀ ਚਲੋ ਘਰਾਂ ਹੀ ਕਰਨਾ ਹੈ ਹਨਾ, ਵੀ ਘਰੇ ਹੀ ਹੈ ਜੋ ਵੀ ਹੈ ਥੋੜਾ ਕਰ ਲਓ ਕੋਈ ਨਾ, ਬਸ ਐਂ ਕਰ ਲਓ ਹਨਾ। ਹੁਣ ਜੋ ਵੀ ਕਰਦੇ ਹਾਂ ਅਸੀਂ ਵਧੀਆ ਤਰੀਕੇ ਨਾਲ ਕਰਦੇ ਹਾਂ, ਕਿਉਂਕਿ ਐ ਹੁੰਦਾ ਵੀ ਹੁਣ ਕਿੱਡੀ ਫੈਮਿਲੀ ਹੋ ਗਈ ਹਨਾ, ਵੀ ਦੇਖਣ ਵਾਲੇ ਕਿੰਨੇ ਐ, ਤਾਂ ਕਿ ਦੇਖਣ ਵਾਲੇ ਨੂੰ ਵੀ ਵਧੀਆ ਲੱਗੇ ਹਨਾ। ਕਿਉਂਕਿ ਹੁਣ ਤੁਸੀਂ ਸਾਨੂੰ ਰੋਂਦੇ ਰੋਂਦਿਆਂ ਨੂੰ ਥੋੜੀ ਦੇਖ ਸਕਦੇ ਆ ਰੋਜ਼, ਜੇ ਐਵੇਂ ਰੋਜ਼ ਰੋਂਦੇ ਵਾਲੇ ਮੂੰਹ ਦਿਖਾਈ ਜਾਵਾਂਗੇ ਤਾਂ ਫਿਰ ਤੁਸੀਂ ਵੀ ਨਹੀਂ ਪਸੰਦ ਕਰੋਗੇ ਹਨਾ। ਵੀ ਰੋਜ਼ ਤੁਸੀਂ ਤਾਂ ਖੁਦ ਮਤਲਬ ਆਪਣਾ ਹਨਾ ਉਹ ਕਰਨਾ ਹੁੰਦਾ ਵੀ ਹਨਾ ਵੀ ਵਧੀਆ, ਮਤਲਬ ਵੀ ਜੇ ਕਈ ਵਾਰ ਕਿਸੇ ਬੰਦੇ ਦਾ ਮੰਨ ਲਓ ਵੀ ਹਨਾ, ਕਈ ਵਾਰ ਹਰ ਇੱਕ ਦੇਖੋ ਜਿੰਨੇ ਦੇਖਣੇ ਵਾਲੇ ਆ ਤੁਸੀਂ ਸਾਰੇ, ਤੁਹਾਡਾ ਵੀ ਮਨ ਹੁੰਦਾ ਵੀ ਕੋਈ ਨਾ ਕੋਈ ਹਰ ਇੱਕ ਪਰੇਸ਼ਾਨੀ ਹੁੰਦੀ ਹੈ, ਹਰ ਇੱਕ ਦੇ ਮਨ 'ਚ ਦਿਲ 'ਚ ਜਾਂ ਘਰ 'ਚ ਹਨਾ ਪਰੇਸ਼ਾਨੀ ਚੱਲ ਰਹੀ ਹੁੰਦੀ ਹੈ। ਆਪਣਾ ਮਨ ਨੂੰ ਉਹ ਕਰਨ ਵਾਸਤੇ ਹਨਾ ਵੀ ਮਨ ਦਾ ਮਨੋਰੰਜਨ ਕਰਨ ਵਾਸਤੇ ਆਪਾਂ ਵਲੋਗਸ ਦੇਖਦੇ ਹਾਂ ਕਿਸੇ ਕਿਸੇ ਦੇ ਜਿਹਦੇ ਆਪਾਂ ਨੂੰ ਵਧੀਆ ਲੱਗਦੇ ਆ। ਤੇ ਜੇ ਉਹ ਵੀ ਵਲੋਗਸ ਵਾਲੇ ਅੱਗੇ ਤੁਹਾਨੂੰ ਰੋ ਧੋ ਕੇ ਆਪਣੇ ਦੁੱਖ ਦਰਦ ਸੁਣਾਈ ਜਾਣ 24 ਘੰਟੇ ਹਰ ਵਲੋਗ 'ਚ ਹਨਾ, ਫਿਰ ਤੁਸੀਂ ਵੀ ਆਪਣਾ ਮਨੋਰੰਜਨ ਕਿਵੇਂ ਕਰੋਗੇ? ਤੁਹਾਡੇ ਦੁੱਖ 'ਚ ਤਾਂ ਸਮੀ ਹੋਰ ਵਾਧਾ ਹੋਊਗਾ ਹਨਾ। ਇਸੇ ਤਰ੍ਹਾਂ ਮੈਂ ਵੀ ਮਤਲਬ ਮੰਨ ਲਿਆ ਚਲੋ ਇਹ ਦਿਨ ਮੇਰੇ ਲਈ ਹਰ ਸਾਲ ਹੀ ਹੁੰਦੇ ਨੇ। ਮੇਰੇ ਇਹ ਦਿਨ ਜਿਹੜੇ ਰੱਖੜੀਆਂ ਦੇ ਹੁੰਦੇ ਮੇਰੇ ਲਈ ਹਰ ਸਾਲ ਬੇਕਾਰ ਹੁੰਦੇ ਨੇ। ਇਸ ਕਰਕੇ ਮੈਂ ਪਰ ਤੁਹਾਨੂੰ ਮਤਲਬ ਆਪਣਾ ਦੁੱਖ ਰੋਜ਼ ਸਾਂਝਾ ਕਰਕੇ ਤੁਹਾਡੇ ਨਾਲ ਤੁਹਾਨੂੰ ਦੁਖੀ ਨਹੀਂ ਕਰਨਾ, ਤੁਹਾਨੂੰ ਵਧੀਆ ਵਧੀਆ ਖੁਸ਼ ਉਹ ਕਰਨਾ ਏ। ਆਪਾਂ ਇਕੱਲੇ ਰੋ ਲਈਏ ਪਰ ਤੁਹਾਨੂੰ 24 ਘੰਟੇ ਰੋ ਕੇ ਨਹੀਂ ਦਿਖਾਣਾ। ਇਸ ਕਰਕੇ ਕੋਈ ਗੱਲ ਨਹੀਂ, ਮੇਰੇ ਲਈ ਤਾਂ ਹੁਣ ਕੱਲ੍ਹ ਦਾ ਦਿਨ ਰਹਿ ਗਿਆ, ਫਿਰ ਉਹ ਤੋਂ ਬਾਅਦ ਖੁਸ਼ੀ ਖੁਸ਼ੀ ਸਾਰੇ ਵਲੋਗਸ ਖੁਸ਼ੀ ਖੁਸ਼ੀ ਹਾਸੀ ਖੁਸ਼ੀ ਬਣਾ ਕੇ ਦਿਆ ਕਰੂੰਗੇ। ਤੇ ਹੁਣ ਕੱਲ੍ਹ ਨੂੰ ਹੈਗਾ ਰੱਖੜੀਆਂ ਦਾ ਦਿਨ, ਦੇਖਦੇ ਹਾਂ ਕਿਵੇਂ ਦਾ ਲੰਘਦਾ ਏ, ਜਿਵੇਂ ਦਾ ਵੀ ਲੰਘੂਗਾ ਤੁਹਾਨੂੰ ਦਿਖਾਵਾਂਗੇ।
ਆ ਦੇਖੋ।
ਤੇ ਬਸ ਅੱਜ ਦਾ ਸਾਡਾ ਵਲੋਗ ਇੱਥੇ। ਤੇ ਯੂਵੀ ਦੇ ਵੀ ਹੁਣ ਉਹਦੀ ਭੈਣ ਅੱਜ ਆਈ ਹੈ, ਰੱਖੜੀ ਬੰਨ੍ਹ ਕੇ ਗਈ ਹੈ। ਅੱਜ ਉਹਦਾ ਬਰਥਡੇ ਵੀ ਸੀਗਾ ਨਵੂ ਦਾ, ਤੇ ਰੱਖੜੀ ਵੀ ਬੰਨ੍ਹ ਕੇ ਗਈ ਅੱਜ। ਚਲੋ ਬਹੁਤ ਵਧੀਆ ਲੱਗਿਆ ਹਨਾ, ਬਹੁਤ ਪਿਆਰ ਕਰਦੀ ਹੈ ਮੈਨੂੰ ਮਾਸੀ ਕਹਿੰਦੀ ਹੈ। ਦੇਖੋ ਜਿਹੜੇ ਕਈ ਵਾਰ ਐ ਹੁੰਦਾ ਵੀ ਹੁਣ ਹਨਾ ਜੇ ਜਵਾਕ ਵੀ ਦੇਖ ਲਓ, ਦਿਲ ਇਹ ਰਿਸ਼ਤੇ ਦਿਲ ਦੇ ਆ, ਖੂਨ ਦੇ ਨਹੀਂ ਹੈਗੇ ਸਾਡੇ, ਦਿਲ ਦੇ ਆ, ਪਰ ਰਿਸ਼ਤੇ ਹੈਗੇ ਨੇ, ਜਿਹੜੇ ਹੈਗੇ ਨੇ ਉਹ ਰਹਿਣਗੇ। ਤੇ ਜ਼ਰੂਰੀ ਨਹੀਂ ਹੁੰਦਾ ਵੀ ਪੈਸਿਆਂ ਨਾਲ ਹੀ ਰਿਸ਼ਤਾ ਹੁੰਦਾ, ਖੂਨ ਨਾਲ ਹੁੰਦਾ ਹਨਾ, ਦਿਲ ਤੋਂ ਵੀ ਹੋ ਸਕਦੇ ਆ, ਹੈਗੇ ਨੇ ਰਿਸ਼ਤੇ ਸਾਡੇ 'ਚ, ਕੋਈ ਇਹੋ ਜਿਹੀ ਕੋਈ ਉਹ ਨਹੀਂ ਹੈਗੀ ਗੱਲ ਵੀ ਪੈਸਿਆਂ ਨਾਲ ਰਿਸ਼ਤੇ ਹੋਣ, ਨਹੀਂ। ਸੋ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਹੁਣ ਅੱਗੇ ਅੱਗੇ ਆਪਾਂ ਗੱਲਾਂ ਨਹੀਂ ਵਧਾਉਣੀਆਂ, ਹੁਣ ਆਪਾਂ ਤੁਹਾਨੂੰ ਵਲੌਗ ਵਧੀਆ ਵਧੀਆ ਦੇਣੇ ਆ। ਅੱਗੇ ਅੱਗੇ ਤੁਹਾਨੂੰ ਬਹੁਤ ਵਧੀਆ ਵਧੀਆ ਵਲੌਗ ਮਿਲਣਗੇ। ਐਂਡ ਤੱਕ ਪੂਰੀ ਵੀਡੀਓ ਪਲੀਜ਼ ਜ਼ਰੂਰ ਦੇਖਿਆ ਕਰੋ, ਤੇ ਕੋਈ ਗੱਲਬਾਤ ਵੀ ਹੁੰਦੀ ਹੈ, ਕੋਈ ਜ਼ਰੂਰੀ ਹੁੰਦੀ ਹੈ ਨਾ, ਪਲੀਜ਼ ਸੁਣਿਆ ਕਰੋ, ਸਕਿਪ ਨਾ ਕਰਿਆ ਕਰੋ, ਮਾੜੀ ਜਿਹੀ ਦੇਖ ਲਿਆ ਕਰੋ, ਸੁਣ ਲਿਆ ਕਰੋ। ਤੇ ਬਸ ਹੁਣ ਤੁਹਾਨੂੰ ਦੋ ਵਾਰ ਕਹਿਤਾ, ਬਸ ਹੁਣ, ਬਸ ਹੁਣ। ਹੁਣ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਆ। ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਕਈ ਵੀਡੀਓ ਦੇਖਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿੰਨੇ ਤੁਹਾਡੇ ਕਮੈਂਟ ਆਉਂਦੇ ਆ ਨਾ ਵਧੀਆ ਵਧੀਆ, ਮੇਰਾ ਹੌਸਲਾ ਓਨਾ ਹੀ ਵੱਧ ਜਾਂਦਾ। ਹੁਣ ਮੇਰੇ ਹੌਸਲਾ ਜਦ ਕਮੈਂਟ ਦੇਖਿਆ, ਪਿਛਲੀ ਵੀਡੀਓ ਪਾਈ ਹੈ ਮੈਂ ਹਨਾ, ਬਹੁਤ ਹੌਸਲਾ ਮਿਲਦਾ ਦੇਖੋ ਹਨਾ, ਬਹੁਤ ਵੀ ਤੁਸੀਂ ਮੇਰੇ ਨਾਲ ਖੜੇ ਹੋ, ਐਦਾਂ ਹੀ ਖੜੇ ਰਹੋ, ਕਦੇ ਮੈਨੂੰ ਮੇਰਾ ਸਾਥ ਨਾ ਛੱਡੋ। ਚਲੋ ਜੀ, ਹੁਣ ਮਿਲਦੇ ਆ ਅਗਲੀ ਵੀਡੀਓ।